ਇਕ ਹੋਰ ਵਿਆਹੁਤਾ ਚੜ੍ਹੀ ਦਾਜ ਦੀ ਬਲੀ। 15 ਦਿਨਾਂ ਨੂੰ ਜਾਣਾ ਸੀ ਲੜਕੀ ਨੇ ਕੈਨੇਡਾ, ਘਰ ਵਾਲੇ ਨੇ ਮਾਰਤੀ ਪੇਚਕਸ ਮਾਰ ਕੇ। ਮਹੀਨਾ ਪਹਿਲਾਂ ਹੀ ਹੋਇਆ ਸੀ ਵਿਆਹ। ਬਰਨਾਲਾ ਜ਼ਿਲ੍ਹਾ ਦੇ ਨਾਲ ਲੱਗਦੇ ਪਿੰਡ ਨਰਾਇਣਗੜ੍ਹ ਸੋਹੀਆਂ ਵਿਖੇ ਬੀਤੀ ਰਾਤ ਇੱਕ ਲੜਕੀ ਦੀ ਮੌਤ ਹੋਣ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਘਰ ਵਾਲੇ ਨੇ ਹੀ ਆਪਣੀ ਘਰਵਾਲੀ ਦਾ ਕਤਲ ਕਰ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ ਤੇ ਘਰ ਵਾਲੇ ਦੇ ਵੱਲੋਂ ਪੇਚਕਸ ਮਾਰ ਕੇ ਆਪਣੀ ਜਿਹੜੀ ਵਾਈਫ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਤੇ ਮੌਕੇ ਤੋਂ ਫਰਾਰ ਹੋ ਗਿਆ। ਤੇ ਇਸ ਤੋਂ ਬਾਅਦ ਸਹੁਰਿਆਂ ਨੇ ਜਦੋਂ ਜਾ ਕੇ ਕਮਰੇ ਦੇ ਵਿੱਚ ਦੇਖਿਆ ਤਾਂ ਮ੍ਰਿਤਕ ਲੜਕੀ ਜਸਪ੍ਰੀਤ ਕੌਰ ਦੀ ਲਾਸ਼ ਪਈ ਸੀ, ਜਿਸ ਤੋਂ ਬਾਅਦ ਉਹਨਾਂ ਨੇ ਪਿੰਡ ਦੇ ਸਰਪੰਚ ਨੂੰ ਇਤਲਾਹ ਦਿੱਤੀ ਅਤੇ ਨਾਲ ਹੀ ਪੁਲਿਸ ਵਾਲਿਆਂ ਨੂੰ ਫੋਨ ਲਗਾਇਆ ਅਤੇ ਪੇਕਿਆਂ ਤੱਕ ਜਦੋਂ ਇਹ ਗੱਲ ਪਹੁੰਚਦੀ ਹੈ ਤਾਂ ਪੇਕਿਆਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਏ। ਜਦੋਂ ਪੇਕੇ ਪਹੁੰਚਦੇ ਨੇ, ਉਹਨਾਂ ਤੋਂ ਆਪਣੀ ਧੀ ਮਰੀ ਹੋਈ ਹਾਲਤ ਦੇ ਵਿੱਚ ਦੇਖੀ ਨਹੀਂ ਗਈ ਤੇ ਰੋ ਰੋ ਕੇ ਪਿਓ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਭੁੱਬਾ ਮਾਰ ਮਾਰ ਕੇ ਰੋ ਰਿਹਾ ਏ ਤੇ ਕਹਿ ਰਿਹਾ ਏ ਕਿ ਉਸਨੇ ਬੜੀ ਮੁਸ਼ਕਲ ਦੇ ਨਾਲ ਆਪਣੀ ਧੀ ਨੂੰ ਪੜ੍ਹਾਇਆ ਸੀ ਤੇ ਆਈਲਟਸ ਕਰਵਾਈ ਸੀ ਜੇ ਉਸਨੇ ਕੈਨੇਡਾ ਜਾਣਾ ਸੀ ਤੇ ਅਚਾਨਕ ਅਜਿਹਾ ਕੀ ਹੋਇਆ ਕਿ ਦੋਵਾਂ ਦੇ ਵਿੱਚ ਅਜਿਹੀ ਕਿਹੜੀ ਅਣਬਣ ਹੋ ਗਈ, ਜਿਸ ਤੋਂ ਬਾਅਦ ਇਸ ਤਰੀਕੇ ਦੀ ਵਾਰਦਾਤ ਨੂੰ ਪਤੀ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ। ਤਾਂ ਇਸ ਮੌਕੇ ਪੇਕੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੀ ਲੜਕੀ ਨੂੰ ਇਨਸਾਫ ਦਿੱਤਾ ਜਾਵੇ। ਤੇ ਉਧਰ ਦੋਵੇਂ ਪਿੰਡਾਂ ਦੇ ਸਰਪੰਚਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਦੋਸ਼ੀ ਲੜਕੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਤੁਹਾਡਾ?
ਤੇਜਿੰਦਰ ਸਿੰਘ ਹੈ ਜੀ, ਸਰਪੰਚ ਨਾਰਾਇਣਗੜ੍ਹ ਸੋਹੀਆਂ।
ਸਰਪੰਚ ਸਾਹਿਬ, ਕੀ ਮਾਮਲਾ? ਅੱਜ ਪੋਸਟਮਾਰਟਮ ਦੇ ਇੱਕ ਮਾਮਲੇ ਤੇ ਆਏ ਹੋ, ਇੱਕ ਮਰਡਰ ਕੇਸ ਦੇ ਸੰਬੰਧ ਵਿੱਚ ਕੀ ਮਾਮਲਾ, ਕੀ ਕਹਿਣਾ ਚਾਹੋਗੇ?
ਸਾਡੇ ਨੇੜੇ ਹੀ ਘਰ ਆ ਜੀ, ਗਵਾਂਢੀ। ਤੇ 24-25 ਦਿਨ ਹੀ ਹੋਇਆ ਮੁੰਡੇ ਨੂੰ ਵਿਆਹੇ ਨੂੰ। 8 ਤਰੀਕ 8ਵੇਂ ਮਹੀਨੇ ਦੀ ਕੀ ਕਹਿੰਦੇ 24 ਤਰੀਕ ਨੂੰ ਵਿਆਹਿਆ, 25 ਨੂੰ। ਤੇ ਉਹ ਰਾਤ 2:30 ਵਜੇ ਜਦੋਂ ਮੋਟਰਸਾਈਕਲ ਲੈ ਕੇ ਉਹ ਘਰੋਂ ਗਿਆ, ਘਰਦਿਆਂ ਨੂੰ ਉਹਨਾਂ ਦਿਆਂ ਨੂੰ ਉਦੋਂ ਪਤਾ ਲੱਗਿਆ। ਉਦੋਂ ਬਾਅਦ ਉਹਨਾਂ ਨੇ ਮੈਨੂੰ ਦਬਾ ਦਬ ਬੁਲਾ ਲਿਆ। ਅੰਦਰ ਜਦੋਂ ਦੇਖਿਆ, ਉਹ ਕੁੜੀ ਦਾ ਕੀ ਕਹਿੰਦੇ ਆ ਬਾਹਰ ਕਰੇ ਵੇ ਸੀਗੇ, ਕੋਈ ਗਲ ਗੁਲ ਘੁੱਟ ਕੇ ਮਾਰੀ ਵੀ, ਉਹ ਮਰੀ ਵੀ ਸੀਗੀ ਉਦੋਂ। ਚਲੋ ਮੈਂ ਵੀ ਜਾ ਕੇ ਦੇਖੀ ਜੀ, ਉਦੋਂ ਹੈ ਨਹੀਂ ਸੀਗੀ ਉਹ। ਉਦੋਂ ਜਦ ਹੀ ਮੈਂ SHO ਨੂੰ ਫੋਨ ਲਾਇਆ, SHO ਨੇ ਕੀ ਕਹਿੰਦੇ ਆ ਨੰਬਰ ਉਹਦਾ ਟਰੇਸ ਕਰਕੇ ਦਾ ਉਹ ਟੱਲੇਵਾਲ ਦੇ ਪੁਲ ਤੋਂ ਫੜ ਲਿਆ ਉਹਨਾਂ ਨੇ।
ਮੁੰਡਾ ਫੜ ਲਿਆ ਜੀ?
ਹਾਂ, ਮੁੰਡਾ ਫੜ ਲਿਆ ਜੀ। ਉਹ ਵੀ ਨਹਿਰ 'ਚ ਛਾਲ ਮਾਰਦਾ ਸੀ ਉਦੋਂ ਮੌਕੇ 'ਤੇ, ਉਦੋਂ ਹੀ ਦਬਾ ਦਬ ਉਹਨਾਂ ਨੇ ਫੜ ਲਿਆ। ਹੋਰ ਨਹੀਂ ਕੋਈ ਰੋਲ ਕਿਸੇ ਘਰ ਦਾ ਜੀ।
ਇਕੱਲੇ ਮੁੰਡੇ ਦਾ ਹੀ ਹੈ ਜੀ?
ਆ ਮੁੰਡੇ ਦਾ ਹੀ ਆ ਇਕੱਲੇ ਦਾ।
ਕੀ ਨਾਮ ਆ ਮੁੰਡੇ ਦਾ ਜੀ?
ਮੁੰਡੇ ਦਾ ਹਰਮਨ ਸਿੰਘ।
ਮੈਂ ਐਸਐਸਓ ਟੱਲੇਵਾਲ ਨਿਰਮਲਜੀਤ ਸਿੰਘ। ਸਾਡੇ ਸੁਬਾਹ ਸਾਨੂੰ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀਗੀ, ਜਿਹਦੇ ਵਿੱਚ ਮ੍ਰਿਤਕ ਲੜਕੀ ਦੇ ਪਿਤਾ ਅਜਮੇਰ ਸਿੰਘ ਨੇ ਆਪਣਾ ਬਿਆਨ ਮੇਰੇ ਕੋਲ ਤਹਿਰੀਰ ਕਰਵਾਇਆ ਕਿ ਐਂ ਕਰਕੇ ਮੇਰੀ ਕੁੜੀ ਨੂੰ ਉਹਦੇ ਸਹੁਰਿਆਂ ਨੇ ਮਾਰ ਦਿੱਤਾ। ਅਸੀਂ ਮੌਕੇ ਤੇ ਜਾ ਕੇ ਉਹਨੂੰ ਨਾਲ ਲੈ ਕੇ ਜਦੋਂ ਮੌਕੇ ਤੇ ਗਿਆ, ਉੱਥੇ ਜਾ ਕੇ ਪੂਰੇ ਕਾਇਦੇ ਕਾਨੂੰਨ ਨਾਲ ਸਾਰਾ ਉੱਥੋਂ ਐਵੀਡੈਂਸ ਕਲੈਕਟ ਕਰਕੇ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ ਸੀ ਤੇ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਸੀ। ਹੁਣ ਅਸੀਂ ਪੋਸਟਮਾਰਟਮ ਕਰਵਾ ਕੇ ਬਾਕੀ ਅਗਲੀ ਗੱਲ ਜਿਹੜੀ ਤਫਤੀਸ਼ ਉਹ ਅਮਲ 'ਚ ਲਿਆਵਾਂਗੇ।
Chardikla Time TV ਲਈ ਬਰਨਾਲਾ ਤੋਂ ਚਮਕੌਰ ਸਿੰਘ ਗੱਗੀ ਦੀ ਰਿਪੋਰਟ।